ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਤਰੀਕ ਹੈਗੀ ਆ 27/5/25 ਤੇ ਅੱਜ ਅਸੀਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਲਈ ਨਿਕਲਾਂਗੇ ਜੀ। ਤੇ ਸਾਰਾ ਸਮਾਨ ਆ ਜਿਹੜਾ ਅਸੀਂ ਪੈਕ ਕਰ ਲਿਆ ਤੇ ਰਾਤ ਤਕਰੀਬਨ ਸਾਨੂੰ 12 ਕੁ ਵੱਜ ਗਏ ਸੀਗੇ ਸੌਂਦੇ ਕਰਦੇ, ਤੇ ਹੁਣ ਅਸੀਂ ਉੱਠੇ ਆਂਗੇ 3 ਕੁ ਵਜੇ ਤੇ 4 ਕੁ ਵਜੇ ਦਾ ਸਮਾਂ ਹੋ ਗਿਆ ਤੇ 5 ਕੁ ਵਜੇ ਅਸੀਂ ਨਿਕਲਣਾ ਗਾ। ਤੇ ਆਹ ਸਾਡਾ ਰੂਮ ਹੈ ਜੀ, ਦੇਖ ਸਕਦੇ ਹੋ। ਬੈਗ ਵਗੈਰਾ ਜਿਹੜੇ ਸਾਰੇ ਅਸੀਂ ਤਿਆਰ ਕਰ ਲਏ ਤੇ ਇੱਧਰ ਬਾਈ ਬੂਟਾ ਤਿਆਰ ਆ ਤੇ ਇੱਧਰਲੇ ਪਾਸੇ ਲਛਮਣ ਸਿੰਘ ਪੂਰਾ ਰੈਡੀ ਹੋਇਆ ਖੜਾ। ਤੇ ਰੂਮ ਜਿਹੜਾ ਬਹੁਤ ਵਧੀਆ ਸੀਗਾ, ਏਸੀ ਵਾਲਾ ਰੂਮ ਲਿਆ ਸੀ ਵੀਰੇ, 1100 ਰੁਪਏ ਦਾ ਰੂਮ ਆ ਤੇ ਨੌਨ ਏਸੀ ਤੁਹਾਨੂੰ ਫ੍ਰੀ 'ਚ ਵੀ ਮਿਲ ਜੂਗਾ ਤੇ ਨਹੀਂ ਘੱਟੋ ਘੱਟ 500 ਰੁਪਏ ਫੀਸ ਜ਼ਿਆਦਾ ਤੋਂ ਜ਼ਿਆਦਾ ਹੋ ਸਕਦੀ ਆ। ਤੇ ਵੈਸੇ ਫ੍ਰੀ 'ਚ ਵੀ ਬਾਬਾ ਜੀ ਕਹਿੰਦੇ ਦੇ ਦੇਣਗੇ, ਪਰ ਕਈ ਵਾਰੀ ਕੀ ਹੈ ਵੀ ਸੰਗਤ ਜਦੋਂ ਜ਼ਿਆਦਾ ਹੋ ਜਾਂਦੀ ਆ ਉਦੋਂ ਰੂਮ ਆ ਜਿਹੜਾ ਉਹ 500 ਰੁਪਏ ਦਾ ਹੋ ਜਾਂਦਾ ਗਾ। ਤੇ ਬਾਈ ਜੀ ਨਿਕਲਦੇ ਆ, ਸਮਾਨ ਸਮੂਨ ਸਾਰਾ ਸਮੇਟਤਾ, ਬਿਸਤਰੇ ਵਗੈਰਾ ਅਸੀਂ ਇਕੱਠੇ ਕਰਤੇ ਤੇ ਰੈਡੀ ਆ ਫਿਰ ਬਾਈ?
ਰੈਡੀ ਬਾਈ, ਚਲੋ।
ਓਕੇ ਬਾਈ, ਮਿਲਦੇ ਆ ਬਾਈ, ਧੰਨਵਾਦ। ਬਸ ਲੱਗ ਗਿਆ ਆ, ਜਮ੍ਹਾਂ ਕਰਾ ਦਾਂਗੇ। ਚਲੋ ਜੀ ਨਿਕਲਦੇ ਆ ਆਪਾਂ। ਆਪਣੀ ਟਾਟਾ ਸੂਮੋ, ਟਾਟਾ ਸੂਮੋ ਆਪਣੀ ਵੇਟ ਕਰ ਰਹੀ ਹੈ। 5 ਕੁ ਵਜੇ ਦਾ ਟਾਈਮ ਸੀਗਾ ਤੇ ਅੱਧਾ ਘੰਟਾ ਸਾਨੂੰ ਚਾਹ ਪਾਣੀ ਛਕਣ ਤੇ ਲੱਗ ਜੂਗਾ। ਲੰਗਰ ਦੇ ਵਿੱਚੋਂ ਚਾਹ ਪਾਣੀ ਛਕਦੇ ਆ ਤੇ ਚਾਹ ਵਗੈਰਾ ਪੀ ਕੇ ਆਪਾਂ ਫਿਰ ਨਿਕਲਾਂਗੇ ਜੀ ਗੋਬਿੰਦ ਘਾਟ ਲਈ। ਬਣੇ ਰਹੋ ਬਲੌਗ ਦੇ ਨਾਲ। ਇੱਧਰ ਸਾਰੇ ਜਿੰਨੇ ਵੀ ਆਹ ਸਰਾਂ ਗਈ ਸਾਰੀ, ਇਹ ਤਿੰਨ ਬਿਲਡਿੰਗ ਆ ਇੱਧਰ ਜੀ। ਇੱਧਰ ਤਿੰਨ ਬਿਲਡਿੰਗਾਂ ਸਾਰੀਆਂ ਏਸੀ ਵਾਲੀਆਂ ਆਈਆਂ, ਨੌਨ ਏਸੀ ਵਾਲੀਆਂ ਤੁਹਾਨੂੰ ਦਿਖਾਉਣੇ ਆ, ਉਹ ਪਰਲੇ ਪਾਸੇ ਰਹਿ ਜਾਂਦੀਆਂ। ਇੱਧਰ ਗੱਡੀਆਂ ਖੜਾਉਣ ਵਾਸਤੇ ਜਗ੍ਹਾ ਵਗੈਰਾ ਵਧੀਆ ਹੈਗੀ ਆ। ਤੁਸੀਂ ਜੇ ਆਪ ਦਾ ਪ੍ਰਾਈਵੇਟ ਸਾਧਨ ਲੈ ਕੇ ਆਉਣੇ ਆ ਜਾਂ ਕਿਰਾਏ ਕੇ ਲੈ ਕੇ ਆਉਣੇ, ਇੱਥੇ ਰੁਕਣ ਵਾਸਤੇ ਤੁਸੀਂ ਗੱਡੀਆਂ ਵਾਸਤੇ ਜਗ੍ਹਾ ਹੈਗੀ ਆ, ਇੱਥੇ ਖੜਾ ਸਕਦੇ ਹੋ। ਬਾਰਿਸ਼ ਹੋ ਰਹੀ ਹੈ ਤੇ ਇਸ ਬਿਲਡਿੰਗ ਦੇ ਵਿੱਚੋਂ ਉਤਰ ਕੇ ਆਏ ਆ। ਸਾਹਮਣੇ ਵੀ ਏਸੀ ਵਾਲੀ ਬਿਲਡਿੰਗ ਆ, ਆਹ ਵਾਲੀ ਵੀ ਏਸੀ ਵਾਲੀ ਬਿਲਡਿੰਗ ਆ ਤੇ ਇੱਧਰ ਵੀ ਇੱਕ, ਦੋ, ਤਿੰਨ ਤੇ ਚੌਥੀ, ਚਾਰ ਬਿਲਡਿੰਗਾਂ ਇੱਥੇ ਏਸੀ ਵਾਲੀਆਂ, ਬਾਕੀ ਮੈਨੂੰ ਲੱਗਦਾ ਸਾਰੀਆਂ ਨੌਨ ਏਸੀ ਆ। ਬਿਲਡਿੰਗ ਬਹੁਤ ਵਧੀਆ ਬਣੀ ਹੋਈ ਆ ਵੈਸੇ, ਨੌਨ ਏਸੀ ਵੀ ਵਧੀਆ, ਪੱਖਾ ਵਗੈਰਾ ਤੇ ਰੰਗ ਰੋਗਨ ਹੋਇਆ ਹੈਗਾ। ਪਤਾ ਨਹੀਂ ਤਾਂ ਅਸੀਂ ਪਹਿਲੀਆਂ ਚ ਆ ਗਏ ਤਾਂ ਕਰਕੇ। ਤੇ ਵੈਸੇ ਸਾਰਾ ਕੰਮ ਆ ਜਿਹੜਾ ਵਧੀਆ ਕੀਤਾ ਹੋਇਆ। ਵਾਸ਼ਰੂਮ ਦੇ ਵਿੱਚ ਸਾਫ਼ ਸਫਾਈ ਸੀ ਵਧੀਆ ਤੇ 1100 ਰੁਪਏ ਲੱਗਿਆ ਸਾਨੂੰ, ਦੁਖਿਆ ਨਹੀਂ ਹਨਾ।
ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਆਹ ਵਾਲੀ ਬਿਲਡਿੰਗ ਵੀ ਸਾਰੀ ਨਾਨ ਏਸੀ ਹੈ। ਇੱਧਰ ਹਾਲ ਵਗੈਰਾ ਤੇ ਸੰਗਤ ਸਾਰੀ ਤਕਰੀਬਨ ਉੱਠ ਚੁੱਕੀ ਹੈ ਤੇ ਸਾਰਿਆਂ ਨੂੰ ਜਲਦੀ ਹੁੰਦੀ ਹੈ ਵੀ ਛੇਤੀ ਪਹੁੰਚੀਏ, ਤੇ ਕਿਉਂਕਿ ਜਿੰਨਾ ਜਲਦੀ ਇੱਥੋਂ ਤੁਰੋਗੇ ਉਨਾ ਜ਼ਿਆਦਾ ਜਲਦੀ ਜਾ ਕੇ ਤੁਸੀਂ ਉੱਥੇ ਗੋਬਿੰਦ ਘਾਟ ਜਾ ਕੇ ਰੂਮ ਵਗੈਰਾ ਲੈ ਸਕਦੇ ਹੋ, ਕਿਉਂਕਿ ਰੂਮ ਦੀ ਬਹੁਤ ਦਿੱਕਤ ਆ ਜਾਂਦੀ ਹੈ ਜਦੋਂ ਸੰਗਤ ਵਾਹਵਾ ਹੋ ਜਾਂਦੀ ਹੈ। ਹੁਣ ਜਦੋਂ ਅਸੀਂ ਕੱਲ੍ਹ ਆਏ ਸੀਗੇ, ਕੱਲ੍ਹ ਇੱਥੇ ਸਾਨੂੰ ਆਉਂਦੇ ਸਾਰ ਰੂਮ ਮਿਲ ਗਿਆ, ਪਰ ਕੀ ਹੁੰਦਾ ਵੀ ਜਦੋਂ ਸੰਗਤ ਵਾਹਵਾ ਆ ਜੇ ਨਾ, ਉਦੋਂ ਦਿੱਕਤ ਆ ਜਾਂਦੀ ਹੈ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਵੀ ਜਲਦੀ ਤੋਂ ਜਲਦੀ ਨਿਕਲਣ ਦੀ ਕੋਸ਼ਿਸ਼ ਕਰੋ। ਤੇ ਬਾਕੀ ਸਾਡੇ ਦੋਸਤ ਕਹਿ ਰਹੇ ਸੀ ਵੀ ਰੂਮ ਦੀ ਦਿੱਕਤ ਆਉਂਦੀ ਹੈ, ਵੈਸੇ ਇੰਨੀ ਵੀ ਜ਼ਿਆਦਾ ਨਹੀਂ ਆਉਂਦੀ, ਤੇ ਉਹ ਐਂ ਵੀ ਲੇਟ ਫੇਟ ਹੋ ਸਕਦਾ ਕਿਉਂਕਿ ਭੀੜ ਭੜੱਕਾ ਹੋ ਜਾਂਦਾ ਹਨਾ। ਤੇ ਇਸ ਕਰਕੇ ਬਾਈ ਹੋਟਲਾਂ ਵਾਲਿਆਂ ਦੇ ਡਿੱਕੇ ਨਾ ਚੜੋ, ਗੁਰੂ ਘਰ ਦੇ ਵਿੱਚ ਹੀ ਸਭ ਕੁਝ ਅਵੇਲੇਬਿਲਿਟੀ ਹੈਗੀ ਆ। ਤੇ ਲਓ ਜੀ, ਆ ਗਏ ਆ ਲੰਗਰ ਹਾਲ ਕੋਲ, ਤੇ ਲੰਗਰ ਚੋਂ ਆਪਾਂ ਚਾਹ ਪਾਣੀ ਪ੍ਰਸ਼ਾਦਾ ਪਾਣੀ ਦੇਖਦੇ ਆ। ਹਾਂ ਹਾਂ ਬੂਟੇ, ਕੀ ਸਮਾਚਾਰ? ਚਾਹ ਦਾ ਲੰਗਰ ਤਿਆਰ ਆ? ਹਾਂ, ਚਾਹ ਦਾ ਲੰਗਰ ਆ ਜਿਹੜਾ ਉਹ ਤਿਆਰ ਆ, ਤੇ ਆਪਾਂ ਚਾਹ ਵਗੈਰਾ ਛਕ ਕੇ ਤੇ ਫਿਰ ਆਪਾਂ ਗੋਬਿੰਦ ਘਾਟ ਦੇ ਲਈ ਨਿਕਲਾਂਗੇ। ਤਕਰੀਬਨ ਸਾਰੀ ਸੰਗਤ ਹੀ 4-5 ਵਜੇ ਨੂੰ ਉੱਠ ਕੇ ਇੱਥੋਂ ਰੈਡੀ ਹੋ ਜਾਂਦੀ ਹੈ। ਆ ਜੀ ਲੰਗਰ ਹਾਲ ਹੈ, ਤੁਹਾਨੂੰ ਮੈਂ ਅੰਦਰੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਬੈਗ ਅੰਦਰ ਲੈ ਕੇ ਜਾਵਾਂਗੇ? ਅੰਦਰ ਹੀ ਆ ਜਾਓ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਲੈ ਆਓ। ਚਾਹ ਬਾਹਰ ਹੈ, ਉੱਥੇ ਆ ਜਾਓ ਫਿਰ। ਇੱਧਰ ਪ੍ਰਸ਼ਾਦੇ ਪਾਣੀ ਵਾਲਾ ਲੰਗਰ ਹੈ ਜਿਹੜਾ, ਜਿੱਥੋਂ ਅਸੀਂ ਕੱਲ ਤਕਰੀਬਨ ਦੋ ਵਾਰੀ ਛਕਿਆ, ਤੇ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਹੈਗਾ ਚਾਹ ਦਾ ਲੰਗਰ ਜੀ। ਹਾਂ, ਬਹੁਤ ਵਧੀਆ ਗੁਰੂ ਘਰ ਬਣਿਆ ਹੋਇਆ ਹੈਗਾ ਤੇ ਲੰਗਰ ਵਗੈਰਾ ਦੀ ਫੁੱਲ ਸੁਵਿਧਾ ਹੈ, ਕਿਉਂਕਿ ਜਿੰਨਾ ਤੁਹਾਡੇ ਕੋਲੇ ਘੱਟ ਤੋਂ ਘੱਟ ਵਜਨ ਹੋਊਗਾ ਉਨਾ ਤੁਸੀਂ ਸੌਖੇ ਰਹੋਗੇ। ਪਾ ਕੇ ਲਿਆਉਣੇ ਆ ਭਰਾ ਬਣ ਕੇ, ਮੈਨੂੰ ਤਾਂ ਇੱਥੇ ਹੀ ਪਾ ਕੇ ਲਿਆ ਦੇ, ਵਜਨ ਵਾਲਾ। ਸਮਾਨ ਕਾਫੀ ਹੈ। ਆਹ ਦੋ ਬੈਗ ਬਾਟੂ ਦੇ ਆ, ਉਹ ਦੋ ਬੈਗ ਬਾਈ ਬੂਟੇ ਦੇ ਆ ਤੇ ਆਹ ਦੋ ਬੈਗ ਮੇਰੇ ਆ। ਬਈ ਸਮਾਨ ਜਿੰਨਾ ਤੁਸੀਂ ਘੱਟ ਤੋਂ ਘੱਟ ਚੱਕੋਗੇ ਉਨਾ ਹੀ ਤੁਹਾਡੇ ਵਾਸਤੇ ਫਾਇਦਾ ਰਹੂਗਾ। ਕਈ ਵਾਰੀ ਕੀ ਹੁੰਦਾ ਵੀ ਆਪਾਂ ਅਣਜਾਣ ਪੁਣੇ 'ਚ ਜਾਂ ਪਹਿਲੀ ਵਾਰ ਦਾ ਕਰਕੇ ਨਾ ਆਪਾਂ ਸਮਾਨ ਆ ਜਿਹੜਾ ਡਰਦੇ ਮਾਰੇ ਜ਼ਿਆਦਾ ਚੱਕ ਲੈਂਦੇ ਆ। ਇਸ ਕਰਕੇ ਵੀ ਕੀ ਆ ਵੀ ਹਲਕੀਆਂ ਫੁਲਕੀਆਂ ਤੁਸੀਂ ਲੋਅਰਾਂ ਟੀ-ਸ਼ਰਟਾਂ ਚੱਕ ਸਕਦੇ ਹੋ। ਜ਼ਿਆਦਾ ਵਜਨ ਚੱਕਣ ਨਾਲ ਕੋਈ ਤੁਹਾਡਾ ਬੈਨੀਫਿਟ ਨਹੀਂ ਹੈਗਾ, ਤੁਸੀਂ ਔਖੇ ਹੋਵੋਗੇ। ਇਸ ਕਰਕੇ ਜ਼ਿਆਦਾ ਵਜਨ ਨਾ ਚੱਕੋ। ਲਿਆ।
ਲਓ ਜੀ, ਛਕਦੇ ਆ ਚਾਹ ਤੇ ਚਾਹ ਛਕ ਕੇ ਆਪਾਂ ਨਿਕਲਾਂਗੇ ਜੀ ਗੋਬਿੰਦ ਘਾਟ। ਬਣੇ ਰਹੋ ਜੀ ਬਲੌਗ ਦੇ ਨਾਲ। ਉਧਰ ਸਾਈਡ ਤੇ ਬਹਿ ਜਾਂਦੇ ਯਾਰ। ਹੈਂ ਆ ਬਟੂ ਫੜਨੀ ਪਊ ਤੁਹਾਨੂੰ ਚਾਹ ਇੱਕ ਵਾਰੀ। ਗਲਤ ਤਰੀਕੇ ਨਾਲ ਫੜ ਲਈ ਮੈਂ। ਮੈਂ ਗਲਤ ਤਰੀਕੇ ਨਾਲ ਫੜ ਲਈ। ਲੈ ਇਹ ਐਂ ਫੜਾ ਦੇ, ਐਂ ਫੜਾ ਦੇ।
ਉੱਥੇ ਬਹਿ ਜਾਂਦੇ ਸਮਾਨ ਦੇ ਕੋਲ ਹੀ, ਸਮਾਨ ਦੇ ਕੋਲ ਹੀ ਬਹਿ ਜਾਂਦੇ ਕੁਰਸੀ ਤੇ।
ਹੈਂ ਫੜ ਲਈ, ਫੜੀ ਫੜੀ ਰੱਖ ਪਏ। ਚਲੋ ਲਓ ਜੀ, ਟਾਈਮ ਹੋਇਆ 5 ਵੱਜ ਗਏ। 5 ਨਹੀਂ ਸੌਰੀ 4, 4 ਵੱਜ ਕੇ 10 ਕੁ ਮਿੰਟ ਹੋ ਗਈ। ਇੱਧਰ ਲੰਗਰ ਦੀ ਤਿਆਰੀ ਚੱਲ ਰਹੀ ਹੈ। ਸੇਵਾਦਾਰ ਵੀਰ ਆ ਜਿਹੜੇ ਲੰਗਰ ਦੀ ਤਿਆਰੀ ਲਈ ਇੱਥੇ ਆ ਚੁੱਕੇ ਨੇ। ਲੰਗਰ ਤਕਰੀਬਨ ਮੈਨੂੰ ਲੱਗਦਾ ਵੀ ਲੰਗਰ ਕਿੰਨੇ ਕੁ ਵਜੇ ਚੱਲ ਪੈਂਦਾ ਜੀ? ਪਤਾ ਨਹੀਂ। ਲੰਗਰ ਆ ਜਿਹੜਾ ਤਕਰੀਬਨ ਮੈਨੂੰ ਲੱਗਦਾ ਵੀ 7-8 ਵਜੇ ਚੱਲ ਪੈਂਦਾ ਹੋਣਾ। ਬਾਕੀ ਪੁੱਛ ਹੀ ਲੈਂਦੇ ਆਪਾਂ, ਪੁੱਛ ਲੈਂਦੇ ਅੰਦਰ ਜਾ ਕੇ। ਆਪਾਂ ਅੰਦਰ ਜਾ ਕੇ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਇੱਧਰ ਲੰਗਰ ਹਾਲ ਆ ਜੀ। ਸੇਵਾਦਾਰ ਵੀਰ ਤਿਆਰ ਨੇ। ਬਾਬਾ ਜੀ, ਲੰਗਰ ਕਿੰਨੇ ਵਜੇ ਸਟਾਰਟ ਹੋ ਜਾਂਦਾ? ਲੰਗਰ ਕਿੰਨੇ ਵਜੇ ਸਟਾਰਟ ਹੋ ਜਾਂਦਾ ਜੀ? ਲੰਗਰ ਦੀ ਸੁਵਿਧਾ ਜਿਹੜੀ ਬਈ 24 ਘੰਟੇ ਆ। ਤੁਸੀਂ ਕਿਸੇ ਟਾਈਮ ਵੀ ਆ ਕੇ ਪ੍ਰਸ਼ਾਦਾ ਪਾਣੀ ਛਕ ਸਕਦੇ ਹੋ। ਵੈਸੇ ਗੁਰਦੁਆਰੇ 'ਚ ਸਾਰੀ ਫੈਸਿਲਿਟੀ ਹੈਗੀ ਆ। ਤੁਸੀਂ ਬਾਹਰ ਹੋਟਲਾਂ ਵਗੈਰਾ ਦੇ ਵਿੱਚ ਥੋੜ੍ਹਾ ਜਿਹਾ ਅਵੋਇਡ ਕਰਿਓ, ਨਾਲੇ ਤਾਂ ਤੁਹਾਡਾ ਖਰਚਾ ਹੋਊਗਾ ਅਤੇ ਫਾਲਤੂ ਦੇ ਪਰੇਸ਼ਾਨ ਹੋਵੋਗੇ। ਇਸ ਕਰਕੇ ਸਭ ਤੋਂ ਪਹਿਲਾਂ ਗੁਰੂ ਘਰ ਦੇ ਵਿੱਚ ਹੀ ਆਉਣਾ। ਗੁਰੂ ਘਰ ਦੇ ਵਿੱਚ ਰੂਮਾਂ ਦੀ, ਲੰਗਰ ਪਾਣੀ ਦੀ ਅਤੇ ਬਾਕੀ ਸਾਰੀ ਸੁਵਿਧਾ ਹੈਗੀ ਆ। ਤੁਸੀਂ ਆ ਕੇ ਬੜੇ ਪਿਆਰ ਦੇ ਨਾਲ ਇੱਥੋਂ ਲੰਗਰ ਪਾਣੀ ਛਕ ਸਕਦੇ ਹੋ। ਧੰਨਵਾਦ ਬਾਬਾ ਜੀ। ਲੰਗਰ ਦੀ ਫੈਸਿਲਿਟੀ ਬਾਬਾ ਜੀ ਕਹਿੰਦੇ 24 ਘੰਟੇ ਹੀ ਹੈ। ਮਾੜਾ ਮੋਟਾ ਬ੍ਰੇਕ ਲੈਂਦੇ ਆ, ਉਹ ਵੀ ਤਾਂ ਲੈਂਦੇ ਆ ਵੀ ਸਾਫ਼ ਸਫਾਈ ਕਰਨੀ ਹੁੰਦੀ ਹੈ। ਫਰਸ਼ 'ਤੇ ਜਿਹੜਾ ਸਬਜ਼ੀ ਵਗੈਰਾ ਉਹ ਡੁੱਲ ਜਾਂਦੀ ਹੈ, ਇਸ ਕਰਕੇ ਥੋੜ੍ਹੀ ਜਿਹੀ ਬ੍ਰੇਕ ਲੈਂਦੇ ਹੁੰਦੇ ਆ, ਉੱਦਾਂ ਬੰਦ ਨਹੀਂ ਕਰਦੇ ਆ। ਤੁਸੀਂ ਦੇਖ ਸਕਦੇ ਹੋ ਇੱਧਰ ਨਾਲ ਦੀ ਨਾਲ ਲੰਗਰ ਹੈ ਜਿਹੜਾ ਚੱਲ ਪਿਆ। ਮੈਂ ਵੀਡੀਓ ਹੁਣ ਬਣਾ ਕੇ ਲਿਆਇਆ ਸੀ, ਨਾਲ ਦੀ ਨਾਲ ਲੰਗਰ ਚੱਲ ਪਿਆ ਹੈ ਨਾ। ਇੱਧਰ ਬਾਈ ਹੋਰੀ ਬੈਠੇ ਆ, ਚਾਹ ਛਕ ਰਹੇ ਆ। ਸੌਰੀ, ਲੰਗਰ ਚਾਹ ਪਾਣੀ ਛਕ ਲਿਆ ਜੀ ਤੇ ਆਪਾਂ ਨਿਕਲਦੇ ਆ ਜੀ।
ਫਿਰ ਆਪਾਂ ਜਾਂਦੇ ਆ ਗੱਡੀ ਕੋਲ, ਟਾਟਾ ਸੂਮੋ ਆਪਣੀ ਖੜੀ ਹੈ ਤੇ ਤੁਸੀਂ ਦੇਖ ਸਕਦੇ ਹੋ ਸਮਾਨ ਮੇਰੇ ਕੋਲ ਕਿੰਨਾ ਚੱਕਿਆ। ਲਓ ਜੀ, ਆ ਗਏ ਆ ਰਿਸ਼ੀਕੇਸ਼ ਗੁਰੂ ਘਰ ਕੋਲ ਤੇ ਦਰਸ਼ਨ ਦੀਦਾਰੇ ਕਰਦੇ ਆ। ਉਸ ਤੋਂ ਬਾਅਦ ਲੈ ਕੇ ਰੱਬ ਦਾ ਨਾਮ ਤੇ ਗੋਬਿੰਦ ਘਾਟ ਨੂੰ ਚਾਲੇ ਪਾਉਣੇ ਆ। ਤੇ ਹਾਂ, ਖੜਨਾ ਪਊ, ਚਾਬੀ ਜਮ੍ਹਾਂ ਕਰਾਵਾਂ ਸੱਚ ਮੈਂ, ਹਨਾ? ਆ ਕਰਾਵਾਂ ਚਾਬੀ ਜਮ੍ਹਾਂ। ਰੂਮ ਵਗੈਰਾ ਆਪਾਂ ਲਏ ਸੀ ਤੇ ਚਾਬੀ ਆਪਾਂ ਦੇ ਰਹੇ ਆ। ਹਲੋ ਜੀ, ਠੀਕ ਹੈ ਜੀ, ਓਕੇ। ਚਾਬੀ ਆਪਾਂ ਨੇ ਦੇ ਦਿੱਤੀ ਤੇ ਆਪਾਂ ਨਿਕਲਦੇ ਹਾਂ ਜੀ ਗੋਬਿੰਦ ਘਾਟ ਦੇ ਲਈ। ਰਾਹ 'ਚ ਬੂਟੇ ਕਿੰਨੇ ਸਟੇਸ਼ਨ ਆਉਂਦੇ ਆ ਕਿ ਧਿਆਨ 'ਚ ਨਹੀਂ? ਧਿਆਨ 'ਚ ਨਹੀਂ ਹੈਗਾ ਬਾਈ।
ਪੰਜ ਗੁਰਦੁਆਰੇ ਆਉਂਦੇ ਬਾਈ।
ਪੰਜ ਗੁਰੂ ਘਰ ਆਉਂਦੇ ਆ ਵੈਸੇ ਤਾਂ। ਮੇਰੇ ਖਿਆਲ 'ਚ ਪੰਜ ਹੀ ਲੰਗਰ ਹੋਣਗੇ ਜੇ ਪੰਜ ਗੁਰੂ ਘਰ ਆਉਂਦੇ ਆ ਤਾਂ। ਬਾਕੀ ਬਾਈ 23 'ਚ ਗਿਆ ਸੀਗਾ ਤੇ ਕਈ ਵਾਰੀ ਚਲੋ ਯਾਦ ਨਹੀਂ ਰਹਿੰਦਾ ਇੰਨਾ, ਹਨਾ, ਤੇ ਬੰਦਾ ਕੰਮਾਂ ਧੰਦਿਆਂ ਦੇ ਵਿੱਚ ਭੁੱਲ ਜਾਂਦਾ। ਤੇ ਬਾਕੀ ਦੇਖਦੇ ਆ, ਬਲੌਗ ਦੇ ਨਾਲ ਬਣੇ ਰਹੋ, ਸਾਰਾ ਕੁਝ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿੱਥੇ ਕਿੱਥੇ ਖੜੇ, ਕਿੱਥੋਂ ਕਿੱਥੋਂ ਲੰਗਰ ਛਕਿਆ ਤੇ ਆਪਣੇ ਤੁਸੀਂ ਬਾਈਕ ਗੱਡੀ ਕਿੱਥੋਂ ਤੱਕ ਲਿਜਾ ਸਕਦੇ ਹੋ ਉਹ ਵੀ ਦੱਸਾਂਗੇ। ਜਿਹੜੇ ਪ੍ਰਾਈਵੇਟ ਸਾਧਨ, ਆਪਦੇ ਪਰਸਨਲ ਸਾਧਨ ਤੇ ਆ ਰਹੇ ਆ, ਕਿੱਥੋਂ ਤੱਕ ਸਾਧਨ ਜਾਂਦੇ ਆ ਉਹ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਜਾਂਦੇ ਹੋ? ਹਾਂ, ਬਾਈ ਹੋਰੀ ਮੱਥਾ ਟੇਕਣ ਜਾਂਦੇ ਆ ਤੇ ਉਸ ਤੋਂ ਬਾਅਦ ਮੈਂ ਚਲਾ ਜਾਊਂਗਾ। ਦਰਬਾਰ ਸਾਹਿਬ ਤੁਹਾਨੂੰ ਮੈਂ ਅੰਦਰੋਂ ਦਿਖਾਈ ਦਿੱਤਾ ਪਿਛਲੇ ਬਲੌਗ ਦੇ ਵਿੱਚ। ਦਰਬਾਰ ਸਾਹਿਬ ਦੇ ਵਿੱਚ ਬਹੁਤ ਸੋਹਣਾ ਜਿਹੜਾ ਕਾਰੀਗਰੀ ਕੀਤੀ ਹੈ ਨਾ। ਜਾਏ ਲਓ ਜੀ, ਬਾਈ ਹੋਰੀ ਮੱਥਾ ਟੇਕ ਆਏ ਤੇ ਹੁਣ ਮੈਂ ਜਾਣਾ ਜੀ। ਲਓ ਜੀ, ਦਰਸ਼ਨ ਵਗੈਰਾ ਕਰਕੇ ਗੁਰੂ ਸਾਹਿਬ ਦਾ ਲੈ ਕੇ ਆਸ਼ੀਰਵਾਦ ਤੇ ਅਸੀਂ ਗੁਰੂ ਘਰ ਦੇ ਵਿੱਚੋਂ ਨਿਕਲ ਚੁੱਕੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਆਪਣੀ ਕਿੱਥੇ ਗੱਡੀ ਖੜੀ ਹੈ। ਆ ਸਾਹਮਣੇ ਪੰਪ ਹੈ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ। ਜੇ ਕੋਈ ਆਪਣੀ ਪਰਸਨਲ ਗੱਡੀ ਲੈ ਕੇ ਆਉਂਦਾ, ਤੇਲ ਪਾਣੀ ਦੀ ਦਿੱਕਤ ਨਾ ਮੰਨਿਓ। ਇੱਕ ਇਹ ਪੰਪ ਹੈ, ਇੱਕ ਸਾਹਮਣੇ HP ਦਾ ਤੇ ਇੰਡੀਅਨ ਆਇਲ ਦਾ ਪੰਪ ਹੈ ਤੇ ਤੇਲ ਪਾਣੀ ਦੀ ਦਿੱਕਤ ਨਾ ਮੰਨਿਓ। ਚਲੋ ਆਗਿਆ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਬਾਈ ਹੋਰੀ ਚਲੇ ਗਏ, ਉਹ ਸਾਹਮਣੇ ਜਾ ਰਹੇ ਆ। ਆਪਣੀ ਗੱਡੀ ਵੀ ਉਹ ਖੜੀ ਹੈ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਮੇਰੇ ਖਿਆਲ 'ਚ ਉਹੀ ਗੱਡੀ ਹੈ। ਤੇ ਬਾਕੀ ਜਾ ਕੇ ਦੇਖਦੇ ਆ। ਇੱਧਰ ਟਾਟਾ ਮੋਟਰ, ਰਤਨ ਟਾਟਾ ਦਾ ਸ਼ੋਰੂਮ ਹੈ ਨਾਲ ਹੀ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਗਏ ਆ Punjab Tour and Travels Company, ਜਿਨ੍ਹਾਂ ਤੋਂ ਆਪਾਂ ਰਾਤ ਬੁਕਿੰਗ ਕਰਾਈ ਸੀ। ਤੇ ਇੱਥੋਂ ਆ ਕੇ ਤੁਸੀਂ ਗੱਡੀ ਦੀ ਬੁਕਿੰਗ ਕਰਾ ਸਕਦੇ ਹੋ। ਇਹਨਾਂ ਕੋਲੇ ਲਗਭਗ ਟਰਾਂਸਪੋਰਟ ਦਾ ਕੰਮ ਆ, ਇਹਨਾਂ ਦੀਆਂ ਗੱਡੀਆਂ ਡੇਲੀ। ਕੀ ਹਾਲ ਆ ਬਾਈ ਜੀ? ਕਿਹੜੀ ਗੱਡੀ ਜਾਊ ਬਾਈ ਜੀ? ਆਪਣੀ ਸੋਮੋ। ਅੱਛਾ ਜੀ, ਕਿੱਥੇ ਆ ਡਰਾਈਵਰ ਬਾਈ ਸਾਹਿਬ? ਆਹ ਗੱਡੀ ਜਾਣੀ ਹੈ ਜੀ ਆਪਣੀ। ਤੇ ਸਮਾਨ ਵਗੈਰਾ ਕਰਦੇ ਆ ਸੈੱਟ। ਤੇ ਦੂਸਰੀ ਸੰਗਤ ਆ ਗਈ ਜੀ?
ਆਪਣੇ ਚਾਰ ਬੰਦੇ ਹੁਣੇ ਜਾ ਰਹੇ ਆ ਜੀ।
ਠੀਕ ਹੈ ਜੀ, ਠੀਕ ਹੈ।
ਸੀਗੇ, 5 ਵਜੇ ਦਾ ਟਾਈਮ ਹੁੰਦਾ।
ਓਕੇ ਓਕੇ, 5 ਵਜੇ ਦਾ ਟਾਈਮ ਆ, ਅਸੀਂ ਅੱਧਾ ਘੰਟਾ ਪਹਿਲਾਂ ਆ ਗਏ। ਚਲੋ ਸਾਨੂੰ ਐ ਸੀਗਾ ਵੀ ਸਮਾਨ ਬੰਦਾ ਸੌਖਾ ਧਰ ਲੈਂਦਾ ਪਹਿਲਾਂ, ਹਨਾ। ਤੇ ਕਿਉਂਕਿ ਥੋੜੀ ਥੋੜੀ ਬਾਰਿਸ਼ ਹੋ ਰਹੀ ਆ, ਤੁਸੀਂ ਦੇਖ ਸਕਦੇ ਹੋ ਆ ਗੱਡੀ ਦੇ ਉੱਪਰ। ਤੇ ਸਮਾਨ ਵਗੈਰਾ ਨਾ ਸੈੱਟ ਕਰ ਲੈਂਦਾ, ਕਵਰ ਵਗੈਰਾ ਪਾਊਗਾ ਬਾਈ, ਉੱਪਰ ਰੱਖੂਗਾ ਮੇਰੇ ਖਿਆਲ 'ਚ। ਤੇ ਬਾਈ ਸੁੱਤਾ ਉੱਠਿਆ। ਤੁਸੀਂ ਜਾਓਗੇ ਜੀ? ਤੁਸੀਂ ਜਾਓਗੇ ਇਹ ਗੱਡੀ? ਹਾਂ, ਚਲੋ ਤੁਹਾਡੇ ਨਾਲ ਹੀ ਹੈ। ਹੱਸਦੇ ਜੇ ਕਿਉਂ ਆ? ਪੰਜਾਬੀ ਟੂਰ ਟਰੈਵਲ ਵਾਲਿਆਂ ਕੋਲੇ ਲਗਭਗ ਮੈਨੂੰ ਲੱਗਦਾ ਪੰਜ ਸੱਤ ਗੱਡੀਆਂ ਆਈਆਂ, 10 ਕੁ ਹੋਣਗੀਆਂ। ਤੇ ਇਹ ਇੱਥੋਂ ਭੇਜਦੇ ਆ। ਇਹ ਮਹਿੰਦਰਾ ਮਾਰਸ਼ਲ, ਮਹਿੰਦਰਾ ਮਾਰਸ਼ਲ ਆ ਨਾ ਇਹ ਗੱਡੀ? ਮਹਿੰਦਰਾ ਮਾਰਸ਼ਲ ਗੱਡੀ ਹੈ ਨਾ ਇਹ?
Max, Max.
Max.
Mahindra Max.
ਹਾਂ, ਆਹ ਬਾਈ ਜੀ ਸਾਨੂੰ ਲੈ ਕੇ ਜਾਣਗੇ। ਤੇ ਬਾਈ ਕਰ ਰਿਹਾ ਤੇਲ ਪਾਣੀ ਚੈੱਕ, ਕਿਉਂਕਿ ਤੇਲ ਪਾਣੀ ਚੈੱਕ ਕਰਨਾ ਬਹੁਤ ਜ਼ਰੂਰੀ ਹੈ। ਹਾਂਜੀ।
ਤੇਲ ਪਾਣੀ ਭਰੇ। ਕਿਉਂ?
ਸਹੀ ਹੈ, ਸਹੀ ਹੈ।
ਬਾਈ ਕਹਿੰਦੇ ਸਹੀ ਗੱਲ ਆ, ਤੇਲ ਪਾਣੀ ਤਾਂ ਜ਼ਰੂਰੀ ਹੈ। ਤੇ ਆਹ ਖੜੀਆਂ ਸਾਰੀਆਂ। ਆਹ ਟੈਂਪੂ ਟਰੈਵਲ ਦਾ 1000 ਰੁਪਇਆ ਸੀਗਾ ਤੇ ਇਹ ਵੀ ਨੌਨ ਏਸੀ ਸੀ ਹਨਾ? ਹੈ 1000 ਰੁਪਇਆ, 1000 ਹੀ 1100, 1100 ਹੈ ਬਾਈ ਹੋਰੀ ਕਹਿੰਦੇ 1100 ਹੈ। ਇਹਦਾ 1100 ਆ, ਇਹਦਾ 800 ਆ ਤੇ ਬੱਸ ਦਾ ਹੈਗਾ ਗਾ 700 ਰੁਪਇਆ, ਹਨਾ ਜੀ? ਇਸ ਤਰ੍ਹਾਂ ਕਰਕੇ ਹੈ ਤੇ ਤੁਸੀਂ ਆਪਦੇ ਚੁਆਇਸ ਦੇ ਮੁਤਾਬਕ ਗੱਡੀ ਤੁਸੀਂ ਬੁਕਿੰਗ ਕਰਾ ਸਕਦੇ ਹੋ।